ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਕੋਈ ਵੀ ਵੀਡੀਓ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਵੀਡੀਓ ਦੇ ਵਿੱਚ ਸਾਹਮਣੇ ਜੋ ਤੁਸੀਂ ਗੱਡੀ ਦੇਖ ਰਹੇ ਹੋ, ਹੰਡਾਈ ਦੀ ਕ੍ਰੇਟਾ 1.4 E+ 2019 model, engine gear okay, ਇੱਕ ਵੀ ਪੈਸੇ ਦੀ ਬਲੋ ਨਹੀਂ ਹੈਗੀ, AC heater okay, silver colour, first owner, ਕਿਤੋਂ ਕੋਈ ਗਿਲਾਵਟ ਨਹੀਂ ਹੈਗੀ। ਗੱਡੀ ਦੀ ਬੈਟਰੀ ਨਿਊ, ਸਿਲਵਰ ਕਲਰ ਹੈ, ਪ੍ਰੋਜੈਕਟਰ ਲਾਈਟਾਂ ਵਾਲੀ, 70 ਤੋਂ 75 ਪੈਸੇ ਟਾਇਰ, ਗੱਡੀ ਸਾਰੀ ਓਰੀਜਨਲ, ਕੋਈ ਜੋ ਡੈਂਟ ਨੇ ਉਹ ਤੁਹਾਨੂੰ ਦਿਖਾਈ ਦੇ ਹੀ ਰਹੇ ਨੇ, ਉਹ ਹਲੇ ਉੱਦਾਂ ਹੀ ਨੇ, ਕੋਈ ਟੱਚਿੰਗ ਨਹੀਂ, ਕੋਈ ਪੇਂਟ ਨਹੀਂ, ਸਾਰੇ ਪੀਸ ਪੱਲੇ ਨਾਲ ਦੇ ਆ, ਸ਼ੀਸ਼ੇ ਨਾਲ ਦੇ ਆ। ਕਰੇਟਾ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਕਰ ਸਕਦੇ। ਸਾਡਾ ਨੰਬਰ 9855526453, 97814 45735। ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ, ਲੋਕੇਸ਼ਨ ਕੱਚਾ ਜੀਰਾ ਰੋਡ, ਨੀਅਰ DC model school, Guru Nagar ਦੇ ਗੇਟ ਤੇ, ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ। ਜ਼ਰੂਰ ਵਿਜ਼ਿਟ ਕਰੋ। ਕਰੇਟਾ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਨੇ। ਧੰਨਵਾਦ ਦੋਸਤੋ।